ਇਹ ਹੋਟਲ ਆ ਜੀ, ਹੋਟਲ ਤੇ ਜਿੰਨੀਆਂ ਗੱਡੀਆਂ ਰੁਕੀਆਂ ਸੀ, ਆ ਦੇਖੋ ਜੀ, ਸਾਰੀਆਂ ਗੱਡੀਆਂ ਦੇ ਸ਼ੀਸ਼ੇ ਭੰਨਤੇ ਆ। Punjab ਨੰਬਰ ਗੱਡੀਆਂ ਹਿਮਾਚਲ ਦੇ ਵਿੱਚ, ਰਾਜਸਥਾਨ ਨੰਬਰ ਗੱਡੀ ਆ ਜੀ।
Punjab ਤੇ ਹਿਮਾਚਲ ਦਾ ਵਿਵਾਦ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ, ਜਿੱਥੇ ਇੱਕ ਪਾਸੇ ਪਹਿਲਾਂ ਗੱਲ ਹੁੰਦੀ ਸੀ ਕਿ ਇੱਕ ਪੰਜਾਬੀ ਜੋੜੇ ਦੀ ਹਿਮਾਚਲ ਵਿੱਚ ਕੁੱਟਮਾਰ ਕੀਤੀ ਗਈ ਹੈ। ਇੱਕ ਹੋਰ ਵੀਡੀਓ ਬਾਹਰ ਆਂਦੀ ਹੈ ਕਿ ਇੱਕ ਚੰਡੀਗੜ੍ਹ ਦਾ ਏਐਸਆਈ ਪਰਮਜੀਤ ਸਿੰਘ, ਉਸ ਦੇ ਨਾਲ ਧੱਕਾ ਕੀਤਾ ਜਾਂਦਾ ਹੈ ਹਿਮਾਚਲ ਪੁਲਿਸ ਵੱਲੋਂ। ਹਾਲਾਂਕਿ ਉਸ ਪੂਰੇ ਮਾਮਲੇ ਵਿੱਚ ਹਰਿਆਣਾ ਹਿਮਾਚਲ ਦੀ ਪੁਲਿਸ ਵੀ ਜਿਹੜੀ ਬਿਆਨ ਹੈ ਉਹ ਆਪਣਾ ਜਾਰੀ ਕਰਦੀ ਹੈ। ਤਾਂ ਹੁਣ ਉਸ ਤੋਂ ਬਾਅਦ ਇੱਕ ਹੋਰ ਵੀਡੀਓ ਸਾਹਮਣੇ ਆਈ ਹੈ, ਜਿੱਥੇ Punjab ਦੀਆਂ ਗੱਡੀਆਂ ਦੇ ਸ਼ੀਸ਼ੇ ਭੰਨੇ ਗਏ ਨੇ ਹਿਮਾਚਲ ਦੇ ਵਿੱਚ। ਹਿਮਾਚਲ ਦੇ ਇੱਕ ਹੋਟਲ ਦੇ ਬਾਹਰ Punjab ਦੀਆਂ ਕਾਫੀ ਗੱਡੀਆਂ ਖੜੀਆਂ ਹੁੰਦੀਆਂ, ਜਿਨ੍ਹਾਂ ਦੇ ਸ਼ੀਸ਼ੇ ਭੰਨੇ ਦੀ ਵੀਡੀਓ ਬਾਹਰ ਆਉਂਦੀ ਹੈ। ਉਸ ਇਲਾਕੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਗੱਡੀਆਂ ਜਿਹੜੀਆਂ ਨੇ ਉਹ ਕੋਈ ਗੁਰਦਾਸਪੁਰ ਦੀ, ਕੋਈ ਮੋਹਾਲੀ, ਕੋਈ ਲੁਧਿਆਣਾ ਦੀ ਗੱਡੀ ਖੜੀ ਹੈ ਅਤੇ ਕਈ ਗੱਡੀਆਂ ਤਾਂ ਅਜਿਹੀਆਂ ਸਨ ਜਿਹੜੀਆਂ ਮੌਕੇ ਤੋਂ ਚਲੀ ਵੀ ਗਈਆਂ ਸਨ। ਇਹਨਾਂ ਤੋਂ ਇਲਾਵਾ ਰਾਜਸਥਾਨ ਦੀ ਵੀ ਇੱਕ ਗੱਡੀ ਖੜੀ ਹੈ, ਜਿਸ ਤੇ ਰਾਜਸਥਾਨ ਦੀ ਨੰਬਰ ਪਲੇਟ ਲੱਗੀ ਹੈ, ਉਸ ਦਾ ਵੀ ਪਿਛਲਾ ਸ਼ੀਸ਼ਾ ਭੰਨਿਆ ਗਿਆ ਹੈ। ਹੁਣ ਇਸ ਮਾਮਲੇ ਵਿੱਚ ਹਿਮਾਚਲ ਪੁਲਿਸ ਕੀ ਕਾਰਵਾਈ ਕਰਦੀ ਹੈ, ਉਹ ਵੇਖਣਾ ਲਾਜ਼ਮੀ ਹੋਵੇ ਹੋਵੇਗਾ, ਕਿਉਂਕਿ ਹਿਮਾਚਲ ਪੁਲਿਸ ਨੇ ਤਾਂ ਪੰਜਾਬੀ ਜੋੜੇ ਵਾਲੇ ਮਾਮਲੇ ਵਿੱਚ ਆਪਣਾ ਬਿਆਨ ਦਿੱਤਾ ਸੀ ਕਿ ਇਹ ਪੰਜਾਬੀ ਜੋੜਾ ਉੱਥੇ ਆਏ ਟੂਰਿਸਟ ਅਤੇ ਲੋਕਲ ਕੁੜੀਆਂ ਦਾ ਹੱਥ ਵੇਖ ਰਿਹਾ ਸੀਗਾ, ਕਹਿੰਦੇ ਭਵਿੱਖਬਾਣੀ ਕਰ ਰਿਹਾ ਸੀਗਾ, ਉਹਨਾਂ ਦੀ ਹੱਥ ਰੇਖਾ ਨੂੰ ਪੜ੍ਹ ਰਿਹਾ ਸੀਗਾ, ਜਿਸ ਦਾ ਵਿਰੋਧ ਕੁਝ ਲੋਕਲਸ ਵੱਲੋਂ ਕੀਤਾ ਗਿਆ, ਜਿਸ ਕਰਕੇ ਜਦੋਂ ਉਹਨਾਂ ਨੂੰ ਥਾਣੇ ਵੀ ਲੈ ਕੇ ਜਾਂਦਾ ਗਿਆ, ਉੱਥੇ ਉਹਨਾਂ ਨੇ ਮੈਡੀਕਲ ਕਰਾਉਣ ਤੋਂ ਮਨਾ ਕਰ ਦਿੱਤਾ ਤੇ ਅੰਮ੍ਰਿਤਸਰ ਜਾ ਕੇ ਵੱਖਰੇ ਤਰੀਕੇ ਦੇ ਬਿਆਨ ਦਿੱਤੇ। ਜੇਕਰ ਉਹੀ ਹੁਣ ਬੀਤੇ ਦਿਨ ਦੀ ਏਐਸਆਈ, ਚੰਡੀਗੜ੍ਹ ਦੇ ਏਐਸਆਈ ਦੀ ਵੀਡੀਓ ਦੀ ਗੱਲ ਕਰੀਏ ਤਾਂ ਉਸ ਵਿੱਚ ਵੀ ਹਿਮਾਚਲ ਪੁਲਿਸ ਨੇ ਆਪਣਾ ਬਿਆਨ ਦਿੱਤਾ ਹੈ ਕਿ ਚੰਡੀਗੜ੍ਹ ਦੇ ਏਐਸਆਈ ਨੇ ਆਪਦੀ ਗੱਡੀ ਗਲਤ ਤਰੀਕੇ ਨਾਲ ਖੜਾਈ ਹੋਈ ਸੀ, ਜਿਸ ਤੋਂ ਬਾਅਦ ਉਹਨੇ ਜਾਣ ਬੁੱਝ ਕੇ ਵੀਡੀਓ ਬਣਾਉਣ ਦਾ ਡਰਾਮਾ ਕੀਤਾ ਤਾਂ ਕਿ ਹਿਮਾਚਲ ਵਾਲਿਆਂ ਦੀ ਛਵੀ ਨੂੰ ਖਰਾਬ ਕੀਤਾ ਜਾ ਸਕੇ। ਪਰ ਹੁਣ ਜਿੱਥੇ ਇੱਕ ਪਾਸੇ ਹੁਣ ਆਹ ਘਟਨਾ ਬਾਹਰ ਆਈ ਹੈ, ਤੁਸੀਂ ਵੇਖ ਸਕਦੇ ਹੋ ਆਪਦੀ ਸਕਰੀਨ ਤੇ ਕਿ ਕਿਵੇਂ ਗੱਡੀਆਂ ਭੰਨੀਆਂ ਗਈਆਂ ਨੇ। ਗੱਡੀਆਂ ਦੇ ਨੰਬਰ ਇਸ ਕਰਕੇ ਨਹੀਂ ਬਲਰ ਕੀਤੇ ਗਏ ਤਾਂ ਕਿ ਲੋਕਾਂ ਨੂੰ ਪਤਾ ਚੱਲ ਸਕੇ ਕਿ ਕਿਵੇਂ ਇੱਕ ਤਰੀਕੇ ਨਾਲ ਧੱਕਾ ਦਿਖਦਾ ਪਿਆ। ਇਸ ਨੂੰ ਪੂਰਾ ਧੱਕਾ ਇੱਕ ਇਹ ਵੀ ਨਹੀਂ ਕਹਿ ਸਕਦੇ ਕਿ ਹਾਂ ਜਾਣ ਬੁੱਝ ਕੇ Punjab ਦੀਆਂ ਹੀ ਗੱਡੀਆਂ ਤੋੜੀਆਂ ਗਈਆਂ ਨੇ, ਕਿ ਹੋ ਸਕਦਾ ਹੈ ਇਸ ਪੂਰੀ ਘਟਨਾ ਨੂੰ ਅੰਜਾਮ ਦੇਣ ਪਿੱਛੇ ਕੋਈ ਸ਼ਰਾਰਤੀ ਅਨਸਰ ਹੋਣ, ਜਿਨ੍ਹਾਂ ਦਾ ਸਿਰਫ ਮੋਟਿਵ ਹੀ ਆ ਹੋਵੇ ਕਿ ਕਿਵੇਂ Punjab ਅਤੇ ਹਿਮਾਚਲ ਦੇ ਲੋਕਾਂ ਵਿੱਚ ਇੱਕ ਦੂਜੇ ਦੇ ਪ੍ਰਤੀ ਨਫ਼ਰਤ ਪੈਦਾ ਕਰਨੀ ਹੈ। ਹਾਲਾਂਕਿ ਲੋਕ ਦੋਵੇਂ ਸੂਬਿਆਂ ਦੇ ਬੜੇ ਸਿਆਣੇ ਨੇ, ਉਹਨਾਂ ਨੂੰ ਪਤਾ ਹੈ ਕਿ ਅਜਿਹੀਆਂ ਘਟਨਾਵਾਂ ਕਰਕੇ ਦੋਵਾਂ ਸੂਬਿਆਂ ਦੇ ਰਿਸ਼ਤਿਆਂ ਵਿੱਚ ਕੋਈ ਕੁੜੱਤਣ ਨਹੀਂ ਆ ਸਕਦਾ, ਕਿਉਂਕਿ ਪੰਜਾਬੀ ਜੇਕਰ ਘੁੰਮਣ ਜਾਣਾ ਤਾਂ ਉਹਨਾਂ ਨੂੰ ਹਿਮਾਚਲ ਤੋਂ ਇਲਾਵਾ ਕੋਈ ਰਾਹ ਨਹੀਂ ਲੱਭਦਾ, ਤੇ ਜੇਕਰ ਹਿਮਾਚਲੀਆਂ ਨੇ ਆਪਦੇ ਸੇਬ ਪਹੁੰਚਾਣੇ ਨੇ ਤਾਂ ਸਭ ਤੋਂ ਪਹਿਲਾਂ ਚੰਡੀਗੜ੍ਹ ਅਤੇ Punjab 'ਚ ਸੇਬ ਆਉਂਦੇ ਨੇ। ਤਾਂ ਦੋਵਾਂ ਸਟੇਟਸ ਦਾ, ਦੋਵੇਂ ਸੂਬਿਆਂ ਦਾ ਇੱਕ ਦੂਜੇ ਨਾਲ give and take the relation ਹੈ, ਇਹ ਭਾਈ ਬੱਲੀ ਭਾਈਬੰਦੀ ਵਾਲੀ ਗੱਲ ਹੈ। ਇਸ ਕਰਕੇ ਇਹਨਾਂ ਦਾ ਜਿਹੜਾ ਕੰਮ ਹੈ ਦੋਵਾਂ ਸੂਬਿਆਂ ਦਾ ਚੱਲਦਾ। ਲੋਕੀ ਉੱਥੇ ਘੁੰਮਣ ਜਾਂਦੇ ਨੇ, ਉੱਥੇ ਜਾ ਕੇ ਜਦੋਂ ਪੰਜਾਬੀ ਘੁੰਮਣ ਜਾਂਦੇ ਨੇ ਖੁੱਲ੍ਹਾ ਖਰਚਾ ਕਰਦੇ ਨੇ ਤਾਂ ਕਿ ਹਿਮਾਚਲ ਦੀ ਇਕਨੋਮੀ ਵਿੱਚ ਵਾਧਾ ਹੋ ਸਕੇ। ਉਹੀ ਜੇਕਰ ਇੱਦਾਂ ਦੇ ਸ਼ਰਾਰਤੀ ਅਨਸਰਾਂ ਵੱਲੋਂ ਜੇਕਰ ਇੱਦਾਂ ਦੀ ਘਟਨਾਵਾਂ ਨੂੰ ਹੋਰ ਅੰਜਾਮ ਦਿੱਤਾ ਜਾਵੇਗਾ, ਕਿਉਂਕਿ ਇਹ ਘਟਨਾ ਨੂਰਪੁਰ ਇਲਾਕੇ 'ਚ ਦੱਸੀ ਜਾ ਰਹੀ ਹੈ, ਜਿਹੜਾ ਕਾਂਗੜਾ ਦੇ ਨੇੜੇ ਪੈਂਦਾ ਹੈ। ਹੁਣ ਇਹ ਵੇਖਣਾ ਹੋਵੇਗਾ ਕਾਂਗੜਾ ਪੁਲਿਸ ਸੀਸੀਟੀਵੀ ਖੰਗਾਲਦੀ ਹੈ ਜਾਂ ਨਹੀਂ ਖੰਗਾਲਦੀ, ਕਿਉਂਕਿ ਹੋ ਸਕਦਾ ਹੈ ਇਹਨਾਂ ਗੱਡੀਆਂ ਦੇ ਸ਼ੀਸ਼ੇ ਇਸ ਕਰਕੇ ਤੋੜੇ ਗਏ ਕਿ ਗੱਡੀਆਂ ਨੂੰ ਚੋਰੀ ਕਰਨ ਦੇ ਮਨਸ਼ੇ ਨਾਲ ਕੋਈ ਬੰਦਾ ਆਇਆ ਹੋਵੇ, ਕੋਈ ਗਰੁੱਪ ਆਇਆ ਹੋਵੇ ਜਿਸਨੇ ਸ਼ੀਸ਼ੇ ਤੋੜੇ ਹੋਣ। ਹੈ ਜਿਸ ਹੋਟਲ ਦੇ ਬਾਹਰ ਖੜੀ ਹੈ, ਉਸ ਹੋਟਲ ਦੇ ਬਾਹਰ ਸੀਸੀਟੀਵੀ ਜੇਕਰ ਲੱਗਿਆ ਤਾਂ ਉਹਦੀਆਂ ਤਸਵੀਰਾਂ ਪੂਰੀ ਘਟਨਾ ਨੂੰ ਸਾਫ਼ ਤੇ ਸਪਸ਼ਟ ਕਰ ਦੇਣਗੀਆਂ ਕਿ ਵਾਕਈ ਇਹ ਸ਼ੀਸ਼ੇ ਤੋੜਨੇ ਗੱਡੀਆਂ ਦੇ ਇਹ ਲੋਕਲਸ ਵੱਲੋਂ ਪੰਜਾਬੀਆਂ ਦੇ ਖਿਲਾਫ ਆਪਣੇ ਮਨ ਵਿੱਚ ਗੁੱਸਾ ਕਿਸੇ ਗੱਲ ਦਾ, ਜੇਕਰ ਕਿਸੇ ਗੱਲ ਦਾ ਗੁੱਸਾ ਹੈ, ਕੋਈ ਗਿਲਾ ਹੈ, ਉਹ ਗੱਲਬਾਤ ਕਰਕੇ ਮਸਲਾ ਹੱਲ ਹੋ ਸਕਦਾ ਹੈ, ਕਿਉਂਕਿ ਸ਼ਰਾਰਤੀ ਅਨਸਰ ਇੱਧਰ ਵੀ ਨੇ, ਉੱਧਰ ਵੀ ਨੇ। ਉਹ ਜਿਹੜਾ ਲੋਕ ਨੇ ਕੁਝ ਹਿੱਸੇ ਉਹ Punjab ਵਿੱਚ ਵੀ ਵਸਦੇ ਨੇ ਤੇ ਹਿਮਾਚਲ ਵਿੱਚ ਵੀ ਵਸਦੇ ਨੇ, ਜਿਹੜੇ ਇੱਕ ਦੂਜੇ ਦੇ ਸੂਬਿਆਂ ਪ੍ਰਤੀ ਆਪਣੇ ਮਨਾਂ ਵਿੱਚ ਨਫ਼ਰਤ ਰੱਖਦੇ ਨੇ। ਹਾਲਾਂਕਿ ਪੂਰੀ ਸੂਬਾ, ਚਾਹੇ ਉਹ Punjab ਦਾ ਹੋਵੇ ਜਾਂ ਹਿਮਾਚਲ ਦਾ ਹੋਵੇ, ਸਭ ਨੂੰ ਪਤਾ ਹੈ ਇੱਕੋ ਹੀ ਭਰਾ ਨੇ, ਇੱਕੋ ਹੀ ਮੁਲਕ ਵਿੱਚ ਰਹਿੰਦੇ ਨੇ। ਹਿਮਾਚਲ ਤਾਂ ਗਿਆ ਹੀ Punjab ਵਿੱਚੋਂ ਹੈ, ਸ਼ਿਮਲਾ ਤੱਕ ਤਾਂ ਹੁੰਦਾ ਹੀ ਸਾਰਾ Punjab ਸੀ। ਇਸ ਕਰਕੇ ਆਪ ਦੇ ਲੋਕਾਂ ਨਾਲ ਕੋਈ ਗੁੱਸਾ ਗਿਲਾ ਕਰਕੇ ਕਿਸੇ ਨੂੰ ਫਾਇਦਾ ਨਹੀਂ ਹੁੰਦਾ, ਹੁੰਦਾ ਤਾਂ ਸਿਰਫ ਨੁਕਸਾਨ ਹੀ ਹੁੰਦਾ। ਹੁਣ ਵੇਖਣਾ ਹੋਵੇਗਾ ਕਿ ਕਾਂਗੜਾ ਪੁਲਿਸ ਇਸ ਪੂਰੀ ਘਟਨਾ ਨੂੰ ਕਿਵੇਂ ਵੇਖਦੀ ਹੈ। ਹਿਮਾਚਲ ਪੁਲਿਸ ਨੇ ਪਹਿਲੇ ਦੋਵਾਂ ਮਾਮਲਿਆਂ ਵਿੱਚ ਤਾਂ ਬਿਆਨ ਦੇਤੇ ਸੀ ਕਿ ਹਿਮਾਚਲ ਪੁਲਿਸ ਦੀ ਅਤੇ ਹਿਮਾਚਲ ਦੀ ਇਮੇਜ ਨੂੰ ਖਰਾਬ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਹੁਣ ਇਹ ਵੇਖਣਾ ਹੋਵੇਗਾ ਕਿ ਹਿਮਾਚਲ ਪੁਲਿਸ ਇਸ ਘਟਨਾ ਨੂੰ ਕਿਸ ਤਰੀਕੇ ਵੇਖਦੀ ਹੈ ਅਤੇ ਵਾਕਈ ਕਾਰਵਾਈ ਕਰਦੀ ਹੈ ਕਿ ਜਾਂ ਫਿਰ ਇੱਕ ਹੋਰ ਤਰੀਕੇ ਦੀ ਆਈਡੀਓਲੋਜੀ ਕ੍ਰੀਏਟ ਕਰਕੇ, ਕੋਈ ਹੋਰ ਫਿਲਾਸਫੀਕਲ ਚੀਜ਼ ਨੂੰ ਕ੍ਰੀਏਟ ਕਰਕੇ ਆਪਣੀ ਲੱਤ ਉੱਪਰ ਰੱਖਣ ਦੀ ਕੋਸ਼ਿਸ਼ ਕਰਦੀ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ। ਬਾਈ, ਹਿਮਾਚਲ ਦੇ ਵਿੱਚ ਨੂਰਪੁਰ ਲਾਗੇ ਇਹ ਹੋਟਲ ਆ ਜੀ। ਹੋਟਲ ਤੇ ਜਿੰਨੀਆਂ ਗੱਡੀਆਂ ਰੁਕੀਆਂ ਸੀ, ਆ ਦੇਖੋ ਜੀ, ਸਾਰੀਆਂ ਗੱਡੀਆਂ ਦੇ ਸ਼ੀਸ਼ੇ ਭੰਨਤੇ ਆ। Punjab ਨੰਬਰ ਗੱਡੀਆਂ ਹਿਮਾਚਲ ਦੇ ਵਿੱਚ, ਰਾਜਸਥਾਨ ਨੰਬਰ ਗੱਡੀ ਆ ਜੀ, ਇਹਦੇ ਸਾਰੇ ਸ਼ੀਸ਼ੇ ਭੰਨਤੇ। ਦੇਖੋ ਜੀ, ਆਹ ਗੁਰਦਾਸਪੁਰ ਦੀ ਆ ਗੱਡੀ, ਇਹਦੇ ਵੀ ਸ਼ੀਸ਼ੇ ਭੰਨਤੇ। ਜਿੰਨੀਆਂ ਗੱਡੀਆਂ ਸੀ, ਹੋਰ ਦੋ ਗੱਡੀਆਂ ਇੱਥੋਂ ਚਲੀਆਂ ਗਈਆਂ ਜੀ। ਤੇ ਆਹ ਦੇਖੋ ਜੀ, ਸਾਰੇ ਹਿਮਾਚਲ ਦੇ ਵਿੱਚ ਸਾਰੀਆਂ ਗੱਡੀਆਂ ਦੇ ਸ਼ੀਸ਼ੇ ਭੰਨਤੇ। ਦੇਖੋ ਜੀ, ਆਹ ਦੇਖੋ ਜੀ, ਕਿੰਨਾ ਨੁਕਸਾਨ ਕਰਤਾ ਜੀ। ਇਹ ਰਾਜਸਥਾਨ ਨੰਬਰ ਗੱਡੀ ਆ, ਇਹ ਲੁਧਿਆਣੇ ਦੀ ਗੱਡੀ ਹੈ ਜੀ। ਆਹ ਦੇਖੋ ਜੀ, ਸਾਰੇ ਸ਼ੀਸ਼ੇ ਭੰਨਤੇ। ਕ੍ਰਿਸਟਾ ਜੀ। ਇੱਥੇ ਦੋ ਗੱਡੀਆਂ ਖੜੀਆਂ ਸੀ, ਇੱਕ ਇੱਧਰ ਤੇ ਇੱਕ ਉੱਧਰ, ਉਹ ਚਲੀਆਂ ਗਈਆਂ। ਇਹ ਹੋਟਲ ਹੈ ਜੀ, ਕੇ ਹਿੱਲ ਹੋਟਲ ਜੀ, ਨੂਰਪੁਰ ਦੇ ਲਾਗੇ।